ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੁਹਾਨੂੰ ਦੱਸਾਂਗੇ ਕਾਲਰ ਬਣਾਉਣ ਦਾ ਤਰੀਕਾ, ਕਿਸ ਤਰੀਕੇ ਨਾਲ ਕਾਲਰ ਬਣਾਉਣਾ ਹੈ ਤੇ ਕਿਸ ਤਰੀਕੇ ਨਾਲ ਆਪਾਂ ਸਿਲਾਈ ਮਾਰਨੀ ਹੈ, ਉਹਦੇ ਬਾਰੇ ਦੱਸਾਂਗੇ। ਦੇਖੋ, ਇਹ ਜਿਹੜਾ ਕਾਲਰ ਹੈਗਾ, ਇਹ ਮੇਰੇ ਪੇਸਟਿੰਗ ਕਰਿਆ ਹੋਇਆ, ਚੇਪਿਆ ਹੋਇਆ ਹੈਗਾ ਕੱਪੜੇ ਦੇ ਨਾਲ। ਜਿਹੜਾ ਕਾਲਰ ਵਾਲਾ ਕੱਪੜਾ ਜਿਹੜਾ, ਇਹ ਆਪਾਂ ਡਬਲ ਕੱਪੜਾ ਲਿਆ ਹੈਗਾ। ਇਹ ਇਸ ਤਰ੍ਹਾਂ ਕਰਕੇ ਕੱਪੜਾ ਡਬਲ ਹੀ ਲੈਣਾ ਹੈਗਾ, ਸਿੰਗਲ ਕੱਪੜਾ ਨਹੀਂ ਲੈਣਾ ਕਦੇ ਵੀ। ਕਈ ਵਾਰ ਕੱਪੜਾ ਘੱਟ ਹੁੰਦਾ ਤੇ ਫਿਰ ਆਪਾਂ ਸਿੰਗਲ ਕੱਪੜੇ 'ਤੇ ਪੇਸਟਿੰਗ ਕਰ ਸਕਦੇ ਹਾਂ ਕਾਲਰ ਦੀ। ਇਹ ਹੁਣ ਡਬਲ ਕੱਪੜਾ ਲੈਣ ਦਾ ਫਾਇਦਾ ਇਹ ਹੈਗਾ ਕਿ ਜਦੋਂ ਆਪਾਂ ਇਹ ਨੋਕ ਕੱਢਾਂਗੇ ਤਾਂ ਕਾਲਰ ਦੀ ਨੋਕ ਬੜੀ ਤਿੱਖੀ ਨਿਕਲਦੀ ਹੈ, ਸਾਫ਼ ਨਿਕਲ ਜਾਂਦੀ ਹੈਗੀ। ਹੁਣ ਦੇਖੋ ਕਿਸ ਤਰੀਕੇ ਨਾਲ ਆਪਾਂ ਇਹਦੀ ਸਿਲਾਈ ਮਾਰਾਂਗੇ। ਸਿਲਾਈ ਆਪਾਂ ਇੱਥੋਂ ਚਾਲੂ ਕਰਨੀ ਹੈ। ਇਹ ਜਿਹੜੀ ਪੇਸਟਿੰਗ ਕਰੀ ਹੈ, ਇਹਦੇ ਨਾਲ ਆਪਾਂ ਟਾਂਕਾ ਜਿਹੜਾ ਚਾਲੂ ਕਰਨਾ, ਆਪਾਂ ਇੱਥੋਂ ਟਾਂਕਾ ਚਾਲੂ ਕਰਨਾ ਹੈਗਾ। ਇਸ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਟਾਇਟ ਤੋਂ ਪਾਸੇ ਰੱਖਣਾ, ਟਾਇਟ ਦੇ ਉੱਤੇ ਟਾਂਕਾ ਨਹੀਂ ਲੱਗਣਾ ਚਾਹੀਦਾ ਪੇਸਟਿੰਗ ਦੇ, ਇਸ ਚੀਜ਼ ਦਾ ਧਿਆਨ ਰੱਖਣਾ ਹੈਗਾ। ਲੋ ਕਿਸ ਤਰੀਕੇ ਨਾਲ ਸਿਲਾਈ ਮਾਰਦੇ ਆਪਾਂ ਇਹਦੇ। ਜਦੋਂ ਵੀ ਆਪਾਂ ਸਿਲਾਈ ਚਾਲੂ ਕਰਨੀ ਹੈ, ਪਹਿਲਾਂ ਟਾਂਕੇ ਨੂੰ ਪੱਕਾ ਕਰ ਲੈਣਾ ਗਾ। ਦੇਖੋ, ਇਹਦੇ ਟਾਇਟ ਦੇ ਉੱਤੇ ਟਾਂਕਾ ਨਹੀਂ ਲੱਗਣਾ ਚਾਹੀਦਾ, ਬਿਲਕੁਲ ਸਾਈਡ 'ਤੇ ਟਾਂਕਾ ਹੋਣਾ ਚਾਹੀਦਾ ਇਹਦੇ। ਕੱਪੜੇ ਨੂੰ ਬਿਲਕੁਲ ਇੱਕੋ ਜਿਹਾ ਕਰ ਲੈਣਾ, ਜਿਹੜਾ ਨੋਕ ਹੈ ਕਾਲਰ ਦੀ ਕੱਪੜੇ ਬਿਲਕੁਲ ਬਰਾਬਰ ਆਵੇ ਇਸ ਤਰ੍ਹਾਂ। ਇਹਦਾ ਉੱਪਰ ਨਹੀਂ ਬੰਨਿਆ ਹੋਣਾ ਚਾਹੀਦਾ ਕੱਪੜਾ, ਇਹ ਬਿਲਕੁਲ ਬਰਾਬਰ ਹੋਣਾ ਚਾਹੀਦਾ ਹੈ। ਬਿਲਕੁਲ ਸੌਖਾ ਤਰੀਕਾ ਬਣਾਉਣ ਦਾ ਕਾਲਰ ਦਾ, ਨਾਲੇ ਨੋਕ ਬੜੀ ਸਾਫ਼ ਨਿਕਲੂਗੀ ਇਹਦੀ। ਇਹ ਦੇਖੋ, ਜਿਹੜਾ ਇਹ ਬੈਨ ਹੈਗਾ, ਇਹ ਵੀ ਪੇਸਟਿੰਗ ਕਰਿਆ ਹੋਇਆ ਹੈਗਾ। ਪਰ ਜਿਹੜੀ ਪੇਸਟਿੰਗ ਕਰਨ ਵਾਲੀ ਇਹ ਵੀਡੀਓ ਮੈਂ ਪਹਿਲਾਂ ਪਾ ਚੁੱਕਿਆ ਇਹਦੇ ਉੱਤੇ, ਉਹਦੇ ਵੀਡੀਓ ਦੇਖ ਲਓ ਕਿਸ ਤਰੀਕੇ ਨਾਲ ਪੇਸਟਿੰਗ ਕਰੀ ਹੈ ਇਹ। ਇਹਦੇ ਉੱਪਰ ਜੇ ਟਾਂਕਾ ਮਾਰਾਂਗੇ ਬੈਨ ਦੇ, ਪੈਰ ਪੈਰ ਦਾ ਟਾਂਕਾ ਮਾਰਨਾ ਇਹਦੇ ਉੱਤੇ। ਜਿੰਨਾ ਆਪਾਂ ਟਾਂਕਾ ਚਾਲੂ ਕਰ ਲਿਆ, ਉਨਾ ਹੀ ਟਾਂਕਾ ਲੱਗਣਾ ਚਾਹੀਦਾ ਇੱਕੋ ਜਿਹਾ। ਐਸਾ ਟਾਂਕਾ ਇੱਕੋ ਜਿਹਾ ਮਾਰਨਾ ਇਹਦੇ ਉੱਤੇ। ਹੁਣ ਜਿਹੜਾ ਆਪਣੇ ਕੋਲ ਕੱਪੜਾ ਦੇਖੋ ਇਹ ਸਾਈਡ 'ਤੇ, ਇਹ ਉਹ ਪੈਰ ਪੈਰ ਦਾ ਕੱਪੜਾ ਰੱਖਣਾ, ਬਾਕੀ ਕੱਪੜਾ ਜਿਹੜਾ ਕੱਟ ਕੇ ਦੇਣਾ ਇਹਦੋਂ। ਇਸ ਤਰੀਕੇ ਨਾਲ ਕੱਟ ਲੈਣਾ ਇਹਨੂੰ। ਇਹ ਜਿਹੜਾ ਕੱਪੜਾ ਆਪਣੇ ਕੋਲ ਐਕਸਟਰਾ ਹੈਗਾ, ਇਹਦਾ ਆਪਾਂ ਕੱਟ ਲਾ ਲੈਣੇ ਆ ਛੋਟੇ ਛੋਟੇ। ਅਗਰ ਨਹੀਂ ਕੱਟ ਲਾਉਂਦੇ ਤਾਂ ਕੱਪੜਾ ਖਿੱਚ ਮਾਰ ਲੱਗ ਜਾਂਦਾ ਹੈਗਾ। ਇਹ ਸਿਲਾਈ ਤੋਂ ਉੱਪਰ ਉੱਪਰ ਕੱਟ ਮਾਰਨਾ ਤੇ ਸਿਲਾਈ ਦੇ ਵਿੱਚ ਕੱਟ ਨਹੀਂ ਮਾਰਨਾ ਗਾ। ਦੇਖੋ ਹੁਣ ਕਿਸ ਤਰੀਕੇ ਨਾਲ ਸੌਖੀ ਨਾਲ ਨੋਕ ਨਿਕਲ ਜੂ ਇਹਦੀ, ਬਿਲਕੁਲ ਸੌਖੀ ਤਰੀਕਾ ਨਾਲ ਨੋਕ ਕੱਢਣ ਦਾ ਇਹਦਾ।
ਦੇਖੋ, ਇਸ ਤਰੀਕੇ ਨਾਲ ਬਿਲਕੁਲ ਸਾਫ਼ ਨੋਕ ਨਿਕਲ ਗਈ ਹੈ, ਕੋਈ ਦਿੱਕਤ ਨਹੀਂ ਆਉਂਦੀ ਨੋਕ ਕੱਢਣ ਦੀ। ਅਗਰ ਸਿੰਗਲ ਕੱਪੜੇ 'ਤੇ ਚੇਪਿਆ ਹੋਵੇ ਤਾਂ ਫਿਰ ਨੋਕ ਵਧੀਆ ਨਹੀਂ ਨਿਕਲਦੀ ਗੀ। ਅਗਰ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਜ਼ਿਆਦਾ ਜ਼ਿਆਦਾ ਲਾਈਕ ਕਰਿਆ ਕਰੋ ਅਤੇ ਸ਼ੇਅਰ ਕਰਿਆ ਕਰੋ। ਇਸ ਚੈਨਲ 'ਤੇ ਮੇਰੇ ਪਹਿਲਾਂ ਵੀ ਵੀਡੀਓ ਬਹੁਤ ਪਾਈਆਂ ਹੈ, ਜਿਹਦੇ ਵਿੱਚ ਕਲੀਆਂ ਵਾਲਾ ਚੋਲਾ ਕੱਟਣ ਦਾ ਤਰੀਕਾ ਅਤੇ ਬਣਾਉਣ ਦਾ ਤਰੀਕਾ ਦੱਸਿਆ ਹੈਗਾ। ਹੁਣ ਦੇਖੋ, ਆਪਾਂ ਜੇ ਨਾਖੂਨ ਮਾਰਾਂਗੇ, ਜਿਹੜਾ ਪੇਸਟਿੰਗ ਵਾਲਾ ਪਾਸਾ ਹੈ ਉਹ ਥੱਲੜੇ ਪਾਸੇ ਸਿੱਧਾ ਪਾਸਾ ਹੈ, ਇਹਦਾ ਪੁੱਠਾ ਪਾਸਾ ਹੈਗਾ। ਜਿਹੜਾ ਆਪਾਂ ਸਿਲਾਈ ਮਾਰੀ, ਸਿਲਾਈ ਆਪਾਂ ਅੰਦਰਲੀ ਸਾਈਡ ਕਰ ਲੈਣੀ ਹੈ, ਬਾਹਰਲੀ ਸਾਈਡ ਨਹੀਂ ਦੇਖਣੀ ਚਾਹੀਦੀ ਗੀ। ਇਸ ਤਰ੍ਹਾਂ ਇੱਕੋ ਜਿਹਾ ਟਾਂਕਾ ਮਾਰ ਕੇ ਦੇਖੋ, ਸਿਲਾਈ ਹੈ ਜਿਹੜੀ ਲਾਈ ਸੀ ਆਪਾਂ, ਉਹ ਕੱਪੜਾ ਅੰਦਰਲੇ ਪਾਸੇ ਜਾ ਰਿਹਾ ਹੈਗਾ। ਬਿਲਕੁਲ ਰੈਡੀਮੇਡ ਜਿਵੇਂ ਤੁਸੀਂ ਦੇਖਿਆ ਸ਼ਰਟਾਂ ਦੇ ਕਾਲਰ ਬਣਿਆ ਹੁੰਦਾ ਹੈਗਾ, ਉਸ ਤਰੀਕੇ ਨਾਲ ਕਾਲਰ ਬਣੂਗਾ ਇਹ। ਹੁਣ ਆਪਾਂ ਸਿਲਾਈ ਮਾਰਾਂਗੇ ਜਿਹੜੀ ਇਹਦੇ ਉੱਤੇ, ਜਿਵੇਂ ਬੈਨ ਦਾ ਆਪਾਂ ਪੈਰ ਪੈਰ ਦਾ ਟਾਂਕਾ ਮਾਰਿਆ, ਐਸੇ ਤਰੀਕੇ ਨਾਲ ਇਹਦੇ ਪੈਰ ਪੈਰ ਦਾ ਟਾਂਕਾ ਮਾਰਾਂਗੇ। ਇਸ ਤਰ੍ਹਾਂ ਟਾਂਕਾ ਮਾਰਨਾ ਇੱਕ ਵਜ੍ਹਾ 'ਤੇ। ਇਹਦੇ ਵਿੱਚ ਤੁਹਾਨੂੰ ਹੋਰ ਦੱਸਾਂਗੇ ਕਿਸ ਤਰੀਕੇ ਨਾਲ ਆਪਾਂ ਟਾਂਕਾ ਮਾਰ ਕੇ, ਕਈ ਵਾਰ ਦੇਖਿਆ ਹੋਣਾ ਤੁਸੀਂ ਨੋਕ ਜਿਹੜੀ ਖੜੀ ਹੋ ਜਾਂਦੀ ਹੈਗੀ ਹੈ। ਆਹ ਟਾਂਕਾ ਮਾਰਨ ਤੋਂ ਬਾਅਦ ਬੰਦ ਕਰੀ। ਜੋ ਇਸ ਤਰੀਕੇ ਨਾਲ ਇੱਕ ਵਾਰ ਟਾਂਕਾ ਮਾਰ ਲਿਆ, ਸਾਡਾ ਪੈਰ ਪੈਰ ਦਾ ਟਾਂਕਾ ਲੱਗਿਆ। ਇਸ ਤਰੀਕੇ ਨਾਲ ਆਪਾਂ ਬੈਨ 'ਤੇ ਟਾਂਕਾ ਲਾਇਆ ਹੈਗਾ। ਹੁਣ ਦੇਖੋ, ਕਈ ਵਾਰ ਕੀ ਹੁੰਦਾ, ਤੁਸੀਂ ਦੇਖਿਆ ਸ਼ਰਟ ਪਾਉਂਦੇ ਜਾਂ ਕਮੀਜ਼ ਪਾਉਂਦਾ ਹੁੰਦਾ, ਸ਼ਰਟ 'ਤੇ ਜਿਹੜਾ ਕਾਲਰ ਹੈਗਾ ਇਸ ਤਰੀਕੇ ਨਾਲ ਖੜਾ ਹੋ ਜਾਂਦਾ ਕਾਲਰ। ਇਹਦਾ ਤਰੀਕਾ ਦੱਸਿਆ ਕਿਉਂ ਇਹ ਖੜਾ ਹੁੰਦਾ ਤੇ ਕਿਸ ਕਾਰਨ ਇਹਨੂੰ ਆਪਾਂ ਥੱਲੇ ਰੱਖ ਸਕਦੇ ਆਂਗੇ। ਇਹ ਜਿਹੜਾ ਥੱਲੇ ਵਾਲਾ ਕੱਪੜਾ ਜਿਹੜਾ ਆਪਣਾ, ਜਿਹੜਾ ਬਿਨਾਂ ਪੇਸਟਿੰਗ ਵਾਲਾ ਕੱਪੜਾ ਜਿਹੜਾ ਥੱਲੇ ਵਾਲਾ ਆ, ਇਸ ਕੱਪੜੇ ਨੂੰ ਆਪਾਂ ਥੋੜ੍ਹਾ ਜਿਹਾ ਥੱਲੇ ਨੂੰ ਖਿੱਚ ਲਾਂਗੇ, ਕਾਲਰ ਦੀ ਨੋਕ ਮੋੜ ਕੇ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਥੱਲੇ ਵਾਲਾ ਕੱਪੜਾ ਖਿੱਚ ਲੈਣਾ, ਬਾਕੀ ਦੂਜਾ ਕੱਪੜਾ ਨਹੀਂ ਖਿੱਚਣਾ ਪੇਸਟਿੰਗ ਵਾਲਾ। ਦੇਖੋ, ਇਸ ਤਰੀਕੇ ਨਾਲ ਆਪੇ ਕਾਲਰ ਦਾ ਨੋਕ ਜਿਹੜੀ ਥੱਲੇ ਮੁੜੀ ਜਾਊਗੀ, ਸਿੱਧੀ ਨਹੀਂ ਹੋਊਗੀ। ਹੁਣ ਜਿੰਨਾ ਮਰਜ਼ੀ ਸਿੱਧਾ ਕਰ ਲਓ, ਸਿੱਧਾ ਨਹੀਂ ਹੋਣਾ ਗਾ, ਇਸ ਤਰ੍ਹਾਂ ਟੇਢਾ ਹੀ ਰਹਿਣਾ ਥੱਲੇ ਕਾਲਰ ਨੂੰ। ਇਹ ਜਿਹੜਾ ਮੈਂ ਟਾਂਕਾ ਮਾਰਿਆ, ਇਹਦੇ ਲਈ ਪੇਸਟਿੰਗ ਦੇ ਆਪਾਂ ਗੁਲਾਈ ਦਿੱਤੀ ਜਿਹੜੀ, ਉੱਥੇ ਉੱਥੇ ਟਾਂਕਾ ਮਾਰਿਆ ਕਿਨਾਰੀ ਦਾ। ਐਸੇ ਤਰੀਕੇ ਆਪਾਂ ਇੱਧਰ ਸਾਈਡ ਵੀ ਖਿੱਚਾਂਗੇ। ਦੇਖੋ, ਇਸ ਤਰੀਕੇ ਨਾਲ ਮਾੜਾ ਜਿਹਾ ਕੱਪੜਾ ਕਿੰਨਾ ਜ਼ਿਆਦਾ ਨਹੀਂ ਖਿੱਚਣਾ ਗਾ ਇਹਨੂੰ। ਟਾਂਕਾ ਲੱਗਣ ਤੋਂ ਬਾਅਦ ਦੇਖੋ ਹੁਣ ਆਪਾਂ ਜਿਹੜਾ ਕੱਪੜਾ ਐਕਸਟਰਾ ਕੱਪੜਾ ਜਿਹੜਾ ਇਹਦੇ ਪੇਸਟਿੰਗ ਦੇ ਨਾਲ ਨਾਲ ਕਟਿੰਗ ਕਰਨੀ। ਜਿਵੇਂ ਆਹ ਕੱਪੜਾ ਚੇਪਿਆ ਪੇਸਟਿੰਗ ਵਾਲਾ ਆਪਣਾ, ਇਹਦੇ ਬਿਲਕੁਲ ਬਰਾਬਰ ਕੱਪੜਾ ਕੱਟਣਾ ਹੈਗਾ, ਪੇਸਟਿੰਗ ਨਾਲ ਨਹੀਂ ਕੱਟਣੀ ਗੀ।
ਹੁਣ ਜਿਹੜੀ ਨੋਕ ਹੈਗੀ ਆ, ਦੇਖੋ ਨੋਕ ਨਾਲ ਨੋਕ ਬਰਾਬਰ ਹੋਣੀ ਚਾਹੀਦਾ ਕੱਪੜਾ, ਇੱਕ ਵੱਧ ਘੱਟ ਨਹੀਂ ਹੋਣਾ ਚਾਹੀਦਾ ਹੈਗਾ। ਅਗਰ ਵੱਧ ਘੱਟ ਹੁੰਦੀ ਹੈ ਤਾਂ ਜਿਵੇਂ ਉਹਨਾਂ ਵੀ ਇਹ ਪੀਸ ਜਿਹੜਾ ਫਾਲਤੂ ਹੋਵੇ ਕਟਿੰਗ ਕਰ ਦੇਣਾ ਹੈਗਾ, ਨੋਕ ਬਰਾਬਰ ਰੱਖਣੀ ਹੈਗੀ। ਇਹਦੇ ਆਪਾਂ ਸੈਂਟਰ 'ਚ ਕੱਟ ਲਾਵਾਂਗੇ ਛੋਟਾ ਜਿਹਾ ਇੱਕ, ਇਹਦਾ ਅੱਧ ਕਰ ਲੈਣਾ ਹੈਗਾ। ਇਸ ਤਰੀਕੇ ਨਾਲ ਕੱਟ ਲਾਉਣ ਤੋਂ ਬਾਅਦ ਜਿਹੜਾ ਬੈਨ ਹੈਗਾ ਦੇਖੋ ਆਪਣੇ ਕੋਲ ਇਹ ਕੱਪੜਾ ਜਿਹੜਾ ਆਪਣੇ ਫਾਲਤੂ ਰੱਖਿਆ ਜਿਹੜਾ ਪੇਸਟਿੰਗ ਤੋਂ ਇਲਾਵਾ, ਇਹਨਾਂ ਨੂੰ ਪੈਰ ਪੈਰ ਦੀ ਕਟਿੰਗ ਕਰ ਦੇਣੀ ਹੈ, ਬਾਕੀ ਕੱਪੜਾ ਨਾਲ ਰੱਖਣਾ ਹੈਗਾ ਇਹਦਾ। ਦੇਖੋ ਇਸ ਤਰੀਕੇ ਨਾਲ ਕਟਿੰਗ ਕਰਨੀ ਹੈ ਇਹਦੀ ਵੀ। ਕੱਪੜਾ ਇੱਕੋ ਜਿਹਾ ਰੱਖਣਾ, ਵੱਧ ਘੱਟ ਨਹੀਂ ਕਰਨਾ, ਕਿਉਂਕਿ ਆਪਾਂ ਦਬਾਅ ਦੇਵਾਂਗੇ ਤਾਂ ਐਸੇ ਇੱਕੋ ਜਿਹਾ ਦਬਾਅ ਆਉਣਾ ਚਾਹੀਦਾ ਕੱਪੜੇ ਦਾ। ਅਗਰ ਫਿਰ ਵੀ ਤੁਹਾਨੂੰ ਨਾ ਪਤਾ ਲੱਗੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਦੇਖੋ ਜਿਹੜਾ ਆਪਾਂ ਬੈਨ ਦੇ ਥੱਲੇ ਕੱਪੜਾ ਲਾਵਾਂਗੇ, ਦੇਖੋ ਕਿਸ ਤਰੀਕੇ ਨਾਲ ਕੱਪੜਾ ਲਾਣਾ ਆਪਾਂ। ਜਿਹੜਾ ਕੱਪੜਾ ਹੈਗਾ ਬਿਲਕੁਲ ਸਿੱਧਾ ਕੱਪੜਾ ਹੈਗਾ, ਪਰ ਜਿਵੇਂ ਆਪਣੇ ਬੈਨ ਦੀ ਗੁਲਾਈ ਦਿੱਤੀ ਹੈ, ਕਟਿੰਗ ਕੀਤੀ ਹੋਈ ਹੈ, ਐਸੇ ਤਰੀਕੇ ਨਾਲ ਆਪਾਂ ਕੱਪੜਾ ਕੱਟ ਲਾਂਗੇ ਪਹਿਲਾਂ ਜਿਹੜਾ ਬੈਨ ਦੇ ਥੱਲੇ ਲਾਣਾ ਹੈਗਾ। ਇਹਦਾ ਵੀ ਕਾਰਨ ਦੱਸਾਂ ਕਿਉਂ ਇਹ ਕਟਿੰਗ ਕਰਨੀ ਹੈ ਇੱਕੋ ਜੀ, ਉਹਦੇ ਬਾਰੇ ਵੀ ਦੱਸਾਂਗੇ ਤੁਹਾਨੂੰ। ਇਹ ਫਾਲਤੂ ਕੱਪੜਾ ਆਪਾਂ ਕਟਿੰਗ ਕਰ ਲੈਣਾ ਹੈਗਾ ਇਹਦਾ। ਇੱਧਰ ਆਪਾਂ ਪੈਰ ਦਾ ਟਾਂਕਾ ਮਾਰਿਆ, ਇੱਧਰ ਨੂੰ ਹੀ ਕੱਟਣਾ ਹੈਗਾ, ਇੱਧਰਲੀ ਸਾਈਡ ਕੱਟਣਾ ਹੈਗਾ, ਕਿਉਂਕਿ ਆਪਾਂ ਕੱਪੜਾ ਕਲਰ ਦੇ ਨਾਲ ਜੋੜਨਾ ਇਹਨੂੰ। ਇਸ ਤਰੀਕੇ ਨਾਲ ਕੱਪੜੇ ਦੀ ਕਟਿੰਗ ਕਰ ਲਈ ਆਪਾਂ ਇੱਕੋ ਜੀ। ਹੁਣ ਜਿਹੜਾ ਕਾਲਰ ਹੈਗਾ, ਕਾਲਰ ਦਾ ਸਿੱਧਾ ਪਾਸਾ ਜਿਹੜਾ ਆਹ ਪੁੱਠਾ ਪਾਸਾ ਪੇਸਟਿੰਗ ਵਾਲਾ ਅੰਦਰਲੀ ਸਾਈਡ ਹੈਗਾ, ਆਹ ਪੇਸਟਿੰਗ ਵਾਲਾ ਬਾਹਰਲਾ ਪਾਸਾ ਹੈਗਾ। ਆਹ ਤਾਂ ਬਿਲਕੁਲ ਸਾਫ਼ ਪਿਆ ਇੱਧਰ, ਅਤੇ ਇਹਦੇ ਵੀ ਆਪਾਂ ਜਿਹੜਾ ਬੈਨ ਆ ਆਹ ਸਾਫ਼ ਹੈਗਾ, ਇਹਦੇ ਨਾਲ ਆਪਾਂ ਜੋੜਾਂਗੇ ਇਹਨੂੰ। ਜਿਹੜਾ ਆਪਾਂ ਕੱਟ ਲਾਇਆ ਹੈਗਾ ਇਸ ਕੱਟ ਨਾਲ ਬਰਾਬਰ ਮਿਲਾ ਲੈਣਾ ਇਹਨੂੰ, ਜੋ ਕਿ ਅੱਧਾ ਉੱਧਰ ਹੋ ਜਾਊ ਅੱਧਾ ਇੱਧਰ ਹੋ ਜਾਊਗਾ। ਆਹ ਕੱਟ ਨਾਲ ਕੱਟ ਮਿਲਾ ਕੇ ਇਹਨੂੰ ਇੱਕੋ ਜਿਹਾ ਕਰ ਲੈਣਾ ਕੱਪੜੇ ਨੂੰ ਇਸ ਤਰੀਕੇ ਨਾਲ। ਇੱਥੋਂ ਕੱਪੜੇ ਨੂੰ ਫੜ ਕੇ ਰੱਖਣਾ ਬੈਨ ਤੇ ਕਾਲਰ, ਫਿਰ ਉੱਪਰ ਰੱਖ ਕੇ ਜਿਹੜਾ ਥੱਲੇ ਕੱਪੜਾ ਰੱਖਿਆ ਆਪਾਂ ਐਸੇ ਤਰੀਕੇ ਨਾਲ ਪੈਰ ਪੈਰ ਦਾ ਟਾਂਕਾ ਮਾਰਾਂਗੇ ਇਹਦੇ ਨਾਲ। ਜਿਹੜਾ ਪੇਸਟਿੰਗ ਕਰੀ ਇਹਦੇ ਨਾਲ ਨਾਲ ਟਾਂਕਾ ਲਾਣਾ ਇਹਦੇ।
ਜਿਹੜਾ ਥੱਲੜਾ ਕੱਪੜਾ ਜਿਹੜਾ ਹੁਣ ਆਪਣੇ ਕੋਲ ਆਹ ਬੈਨ ਵਾਲਾ ਹੈਗਾ, ਇਹਨੂੰ ਥੋੜ੍ਹਾ ਜਿਹਾ ਆਪਦੇ ਕੰਨੀ ਖਿੱਚ ਕੇ ਰੱਖਣਾ, ਜ਼ਿਆਦਾ ਨਹੀਂ ਖਿੱਚਣਾ, ਸਿਰਫ ਥੋੜ੍ਹਾ ਜਿਹਾ ਖਿੱਚਣਾ ਇਸ ਤਰੀਕੇ ਨਾਲ। ਆਹ ਜਿਹੜਾ ਕਾਲਰ ਬਣਾਇਆ ਹੋਇਆ ਇਹਦੇ ਨਾਲ ਨਾਲ ਰੱਖੀ ਜਾਣਾ, ਜਿਵੇਂ ਜਿਵੇਂ ਆਪਾਂ ਕੱਪੜਾ ਕਟਿੰਗ ਕੀਤਾ ਉਸੇ ਤਰੀਕੇ ਨਾਲ ਸਿਲਾਈ ਮਾਰਨੀ ਇਹਦੀ। ਅਗਰ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਆ ਕਰੋ ਅਤੇ ਸ਼ੇਅਰ ਕਰਿਆ ਕਰੋ। ਵੀਡੀਓ ਮੇਰੀ ਹੋਰ ਵੀ ਬਹੁਤ ਪਾਈਆਂ, ਇਹਦੇ ਉੱਤੇ ਕਛਹਿਰਾ ਕੱਟਣ ਦਾ ਤਰੀਕਾ ਅਤੇ ਬਣਾਉਣ ਦਾ ਤਰੀਕਾ ਵੀ ਦੱਸਿਆ ਗਿਆ ਹੈਗਾ, ਵਿੱਚ ਚੰਦੋਆ ਸਾਹਿਬ ਬਣਾਉਣ ਦਾ ਤਰੀਕਾ ਵੀ ਦੱਸਿਆ ਗਿਆ ਹੈਗਾ। ਇਸ ਤਰ੍ਹਾਂ ਟਾਂਕਾ ਇੱਕੋ ਜਿਹਾ ਲਾ ਲੈਣਾ ਗਾ। ਜੇ ਕੱਪੜਾ ਬੈਨ ਵਾਲਾ ਸਿੱਧਾ ਹੁੰਦਾ ਫਿਰ ਆਪਣੇ ਕੋਲ ਟਾਂਕਾ ਇੱਕੋ ਜਿਹਾ ਨਹੀਂ ਲੱਗਣਾ ਸੀਗਾ। ਜਿਹੜਾ ਦੇਖੋ ਫਾਲਤੂ ਕੱਪੜਾ ਜਿਹੜਾ ਆਪਾਂ ਪੈਰ ਪੈਰ ਦਾ ਦਬਾਅ ਰੱਖਣਾ ਜ਼ਰੂਰੀ ਹੁੰਦਾ। ਆਪਣਾ ਇੱਥੇ ਟਾਂਕਾ ਲਾਇਆ ਹੋਇਆ ਟਾਈਟ ਹੁੰਦੇ ਨਾਲ ਨਾਲ, ਇੱਥੋਂ ਆਪਾਂ ਫਾਲਤੂ ਕੱਪੜਾ ਰੱਖਣਾ, ਥੋੜ੍ਹਾ ਪੈਰ ਪੈਰ ਦਾ ਰੱਖਣਾ ਜ਼ਰੂਰੀ ਹੈ ਇਹ। ਇਸ ਤਰੀਕੇ ਨਾਲ ਦੋਨਾਂ ਪਾਸੇ ਇੱਕੋ ਜਿਹਾ ਕਟਿੰਗ ਕਰ ਲੈਣੀ ਹੈਗੀ। ਜਿਹੜਾ ਦੇਖੋ ਇਸ ਤਰੀਕੇ ਨਾਲ ਕੱਪੜੇ ਨੂੰ ਆਪਾਂ ਅੰਦਰਲੀ ਸਾਈਡ ਮੋੜ ਦੇਣਾ ਹੈਗਾ। ਬਿਲਕੁਲ ਸੌਖਾ ਤਰੀਕਾ, ਦੇਖੋ ਬਿਲਕੁਲ ਸਾਫ਼ ਸਾਫ਼ ਬਣ ਜੂ ਕਾਲਰ। ਹੁਣ ਇਸ ਤਰੀਕੇ ਨਾਲ ਆਪਾਂ ਇਹਦੇ ਵਿੱਚ ਨਾਖੂਨ ਮਾਰ ਲੈਣਾ, ਜੰਮ ਜੇ ਇਹ ਪੇਸਟ ਬਿਲਕੁਲ ਸਿੱਧੀ ਹੋ ਜੇ ਜਮਾਂ। ਆਹ ਦੇਖੋ, ਆਹ ਤਾਂ ਪੁੱਠਾ ਪਾਸਾ ਕਾਲਰ ਦਾ, ਥੱਲੜਾ ਪਾਸਾ ਹੈਗਾ। ਇਸ ਤਰ੍ਹਾਂ ਨਾਖੂਨ ਮਾਰ ਕੇ ਕੱਪੜਾ ਸਾਰਾ ਬਾਹਰ ਕੱਢ ਦੇਣਾ ਹੈਗਾ। ਹੁਣ ਆਪਾਂ ਇਹਦੀ ਵੀ ਆਪਾਂ ਪੈਰ ਪੈਰ ਦੀ ਸਿਲਾਈ ਚਾਲੂ ਕਰਾਂਗੇ। ਜਿਵੇਂ ਆਹ ਪੈਰ ਪੈਰ ਦਾ ਟਾਂਕਾ ਮਾਰਿਆ, ਇੱਥੇ ਵੀ ਪੈਰ ਪੈਰ ਦੀ ਸਿਲਾਈ ਮਾਰਾਂਗੇ। ਇਸ ਤਰ੍ਹਾਂ ਸਿਲਾਈ ਸਾਰੀ ਇੱਕੋ ਜਿਹੀ ਲੱਗਣੀ ਚਾਹੀਦੀ, ਉਹਨੀ ਬੈਨ 'ਤੇ ਹੋਣੀ ਚਾਹੀਦੀ ਹੈ, ਉਹਨੇ ਕਾਲਰ 'ਤੇ ਹੋਣੀ ਚਾਹੀਦੀ ਹੈ, ਉਨੀ ਬੈਨ 'ਤੇ ਹੋਣੀ ਚਾਹੀਦੀ ਹੈਗੀ। ਆਉਣ ਵਾਲੀ ਵੀਡੀਓ ਤੁਹਾਨੂੰ ਦੱਸਾਂਗੇ ਤੁਹਾਨੂੰ ਕਮੀਜ਼ 'ਤੇ ਕਾਲਰ ਲਾਉਣ ਦਾ ਤਰੀਕਾ, ਕਿਸ ਤਰੀਕੇ ਨਾਲ ਕਾਲਰ ਲਾਉਂਦੇ ਹੁੰਦੇ ਹੈਗੇ, ਉਹਦੇ ਬਾਰੇ ਦੱਸਾਂਗੇ। ਇਹ ਦੇਖੋ ਜਿਹੜਾ ਫਾਲਤੂ ਕੱਪੜਾ ਜਿਹੜਾ ਆਪਣੇ ਕੋਲੇ, ਇਹ ਵੀ ਆਪਾਂ ਪੈਰ ਪੈਰ ਦਾ ਕੱਪੜਾ ਕੱਟਣਾ ਹੈਗਾ। ਆਪਾਂ ਕੱਪੜਾ ਕਟਿੰਗ ਕਰ ਲੈਣੀ ਇਹਦੇ ਨਾਲ।
ਤਾਂ ਬਹੁਤ ਘੱਟ ਸੀ।
ਇੱਕੋ ਜਿਹਾ ਕੱਪੜਾ ਰੱਖ ਕੇ ਫਿਰ ਤੁਹਾਨੂੰ ਲਾਉਣ ਦਾ ਤਰੀਕਾ ਦੱਸਿਆ ਕਿਸ ਤਰੀਕੇ ਨਾਲ ਲਾਉਣਾ ਆਪਾਂ ਇਹਨੂੰ। ਇਹਦੇ ਵੀ ਆਪਾਂ ਸੈਂਟਰ 'ਚ ਕੱਟ ਲਾ ਲੈਣਾ ਇਸ ਤਰੀਕੇ ਨਾਲ। ਆਹ ਜਿਹੜੀ ਚੀਜ਼ ਦੇਖੋ ਬਿਲਕੁਲ ਬਰਾਬਰ ਆਉਣੀ ਚਾਹੀਦੀ ਹੈਗੀ। ਆਹ ਜਿਹੜੇ ਠੁੱਕੇ ਰੱਖਿਆ ਆਪਾਂ, ਇਹ ਵੀ ਦੇਖੋ ਬਿਲਕੁਲ ਬਰਾਬਰ ਹੈ ਇਹਦੇ ਜਮਾਂ ਇੱਕੋ ਜਿਹੇ, ਅਤੇ ਨੋਕ ਵੀ ਬਰਾਬਰ ਹੈ ਬਿਲਕੁਲ। ਇਹ ਬਰਾਬਰ ਹੋਣਾ ਜ਼ਰੂਰੀ ਹੈ।
ਹੋਰ ਕੀ ਹੈਗਾ।
ਦੇਖੋ ਇਸ ਤਰੀਕੇ ਨਾਲ ਕਾਲਰ ਬਣਾ, ਦੇਖੋ ਕਿੰਨਾ ਸਾਫ਼ ਕਾਲਰ ਬਣਿਆ ਹੈਗਾ। ਇਸ ਤਰੀਕੇ ਨਾਲ ਕਾਲਰ ਬਣਾਉਣਾ ਹੈਗਾ। ਆਉਣ ਵਾਲੀ ਵੀਡੀਓ ਤੁਹਾਨੂੰ ਦੱਸਾਂਗੇ ਲਾਉਣ ਦਾ ਤਰੀਕਾ।
ਮੈਂ ਵਗ ਤਾਂ ਗਈ ਸੀ ਤੇ ਗਰਮੀ ਬਹੁਤ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।